ਉਹਦੇ 'ਚ ਨਾ ਤੇਰਾ ਫੋਨ 'ਚ ਨਾ ਤੇਰੇ 'ਚ ਉਹ ਗਲਤ ਹੋ ਜਾਂਦਾ। ਅ, ਸਤਿ ਸ਼੍ਰੀ ਅਕਾਲ ਦੋਸਤੋ, ਅ, ਅਸੀਂ ਇੱਥੇ ਧਾਰੀਵਾਲ ਆਏ ਆ ਤੇ ਆ ਤੁਸੀਂ ਦੇਖ ਸਕਦੇ ਜੇ ਕਿ ਮੇਨ ਬਾਜ਼ਾਰ ਦੇ ਵਿੱਚ ਵੀ ਜਿਹੜਾ ਉਹ ਠੇਕਾ ਅੱਜ ਖੁੱਲ੍ਹਾ ਵਾ ਅ, ਵਧੀਆ ਤਰੀਕੇ ਨਾਲ। ਇਹ ਸਾਰੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਜੇ ਧਾਰੀਵਾਲ ਦੇ ਮੇਨ ਪੁਰਾਣੇ ਬੱਸ ਸਟੈਂਡ ਦੀਆਂ। ਸੋ ਇਹਦੇ ਤੋਂ ਸਾਫ਼ ਪਤਾ ਲੱਗਦਾ ਵਾ ਕਿ ਇੱਥੇ ਕੀ ਹਾਲਾਤ ਨੇ ਤੇ ਧਾਰੀਵਾਲ ਦੇ ਵਿੱਚ ਅੱਜ ਸਾਰੇ ਹੀ ਠੇਕੇ ਜਿਹੜੇ ਉਹ ਖੁੱਲ੍ਹੇ ਪਾਏ ਗਏ। ਆ ਜਾ, ਆ ਜਾ ਸੰਜੀਵ। ਅ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ ਕਿਉਂਕਿ ਅੱਜ ਡਰਾਈ ਡੇ ਆ, ਪੁੱਛਦੇ ਇਹਨਾਂ ਨੂੰ। ਅ, ਭਾਈ ਸਾਹਿਬ, ਅੱਜ ਛੁੱਟੀ ਨਹੀਂ ਸੀ? ਹਾਂਜੀ, ਮੈਂ ਕਿਹਾ ਅੱਜ ਛੁੱਟੀ ਨਹੀਂ ਹੈ। ਹੈਲੋ, ਮੈਂ ਕਿਹਾ ਅੱਜ ਛੁੱਟੀ ਨਹੀਂ ਸੀ?
ਹਾਂਜੀ ਵੀਰੇ। ਹਾਂ, ਛੁੱਟੀ ਸੀ, ਸ਼ਾਮ ਨੂੰ ਆਰਡਰ ਆਏ ਉਹਨਾਂ।
ਅ, ਕਿੰਨੇ ਆਰਡਰ ਕੀਤੇ?
ਆਰਡਰ ਆਏ, ਮੈਸੇਜ ਆਇਆ ਜੀ।
ਮੈਸੇਜ ਆਇਆ। ਅ, ਉਹਨਾਂ ਨੇ ਕਿਹਾ ਕਿ- ਕਿੰਨੇ ਵਜੇ ਖੋਲ੍ਹਿਆ ਸੀ? ਅ, ਕਹਿੰਦੇ ਕਿ ਮੈਸੇਜ ਆਇਆ ਸੀ ਤੇ ਉਸ ਤੋਂ ਬਾਅਦ ਠੇਕਾ ਖੋਲ੍ਹਿਆ ਗਿਆ, ਕਿਉਂਕਿ ਇੱਥੇ ਸਾਫ਼ ਅ, ਸਾਹਮਣੇ ਆਂਦਾ ਵਾ ਕਿ ਇਹਨਾਂ ਨੇ ਆਪਣੀ ਮਰਜ਼ੀ ਨਾਲ ਨਹੀਂ ਖੋਲ੍ਹਿਆ, ਕਿਉਂਕਿ ਵਿਭਾਗ ਨੇ ਹੀ ਜੋ ਇਹਨਾਂ ਦੇ ਕੋਈ ਠੇਕੇਦਾਰ ਜਾਂ ਕੋਈ ਓਨਰ ਹੋਣਗੇ, ਉਹਨਾਂ ਨੇ ਮੈਸੇਜ ਕੀਤਾ ਕਿ ਹਾਂ ਵੀ ਤੁਸੀਂ ਠੇਕਾ ਖੋਲ੍ਹ ਲਓ, ਉਸ ਤੋਂ ਬਾਅਦ ਇਹਨਾਂ ਨੇ ਠੇਕਾ ਖੋਲ੍ਹਿਆ। ਪਰ ਅੱਜ ਗਾਂਧੀ ਜਯੰਤੀ ਤੋਂ ਬਾਅਦ ਵੀ ਜੇ ਇਸ ਤਰ੍ਹਾਂ ਦੇ ਮੈਸੇਜ ਆਉਂਦੇ ਆ ਤੇ ਇੱਥੇ ਖਤਰੇ ਦੀ ਘੰਟੀ ਜਿਹੜੀ ਉਹ ਬਹੁਤ ਜ਼ਿਆਦਾ ਹੋ ਜਾਂਦੀ, ਕਾਰਨ ਕਿ ਡਰਾਈ ਡੇ ਜਿਹੜਾ ਸਾਰੇ ਇੰਡੀਆ ਦੇ ਵਿੱਚ ਆ, ਪਰ ਧਾਰੀਵਾਲ ਦੇ ਵਿੱਚ ਜਿਹੜਾ ਉਹ ਨਹੀਂ ਦੇਖਣ ਨੂੰ ਮਿਲ ਰਿਹਾ, ਕਿਉਂਕਿ ਇਹਦੇ 'ਚ ਆਮ ਸਾਫ਼ ਤੌਰ ਤੇ ਨਜ਼ਰ ਆਉਂਦਾ ਕਿ ਅਫਸਰਾਂ ਦੀ ਜਿਹੜੀ ਆ ਉਹ ਲਾਪਰਵਾਹੀ ਨਹੀਂ ਆ, ਉਹਨਾਂ ਦੀ ਕਹਿ ਸਕਦੇ ਹਾਂ ਕਿ ਮਿਹਰਬਾਨੀ ਆ, ਉਹਨਾਂ ਦੀ ਮਿਹਰਬਾਨੀ ਨਾਲ ਜਿਹੜੇ ਇਹ ਠੇਕੇ ਸਾਰੇ ਉਹ ਚੱਲ ਰਹੇ ਨੇ। ਤੇ ਤੁਸੀਂ ਦੇਖ ਸਕਦੇ ਜੇ ਕਿ ਇਹ ਮੇਨ ਬਾਜ਼ਾਰ 'ਚ ਆ, ਚਲੋ ਹੋ ਸਕਦਾ ਕਿ ਆ ਕਿਤੇ ਲਾਂਭੇ ਸ਼ਾਂਬੇ ਤੇ ਕੋਈ ਗਲਤੀ ਹੋ ਸਕਦੀ ਹੈ, ਪਰ ਜਿਹੜਾ ਪੁਰਾਣੇ ਬ- ਜਿਹੜਾ ਬੱਸ ਸਟੈਂਡ ਆ ਉਹਦੇ ਵਿੱਚ ਜਿਹੜਾ ਠੇਕਾ ਉਹ ਖੁੱਲ੍ਹਾ ਵਾ ਤੇ ਇਹ ਤੋਂ ਸਾਫ਼ ਆ, ਕਿਉਂਕਿ ਇਹਨਾਂ ਨੂੰ ਟੈਨਸ਼ਨ ਵੀ ਕੋਈ ਨਹੀਂ ਆ। ਅਸੀਂ ਇੱਥੇ ਜਿਹੜੇ ਈਟੀ ਇਹਨਾਂ ਦੇ ਜਿਹੜੇ ਇੰਸਪੈਕਟਰ ਆ, ਕੋਸ਼ਿਸ਼ ਕਰਦੇ ਆ ਉਹਨਾਂ ਨਾਲ ਵੀ ਲਾਈਵ 'ਚ ਗੱਲ ਕਰਨ ਦੀ ਕਿ ਕੀ ਪਤਾ ਉਹ ਸਾਡਾ ਫੋਨ ਚੁੱਕਣ ਤੇ ਉਹਨਾਂ ਨਾਲ ਗੱਲ ਕੀਤੀ ਜਾਵੇਗੀ ਕਿ ਇਹ ਠੇਕਾ ਜਿਹੜਾ ਕਿੱਦਾਂ ਖੁੱਲ੍ਹਾ, ਕਿਉਂਕਿ ਅੱਜ ਡਰਾਈ ਡੇ ਜਿਹੜਾ ਉਹ ਪੰਜ ਵਜੇ ਤੱਕ ਤੇ ਹੁੰਦਾ ਨਹੀਂ ਆ, ਫੁੱਲ ਡੇ ਹੁੰਦਾ। ਜੇ ਕੋਈ ਇਦਾਂ ਦਾ ਨੋਟੀਫਿਕੇਸ਼ਨ ਹੈਗਾ ਤੇ ਉਹ ਸਾਨੂੰ ਵੀ ਦੱਸਿਆ ਜਾਏ ਤਾਂ ਜੋ ਅਸੀਂ ਵੀ ਉਹਨਾਂ ਨਾਲ ਗੱਲ ਕਰੀਏ। ਅਸੀਂ ਇੱਥੇ ਗੱਲ ਕਰਦੇ ਆ ਜਿਹੜੇ ਇਹਨਾਂ ਦੇ ਕੋਈ ਇੰਸਪੈਕਟਰ ਹੈਗੇ ਨੇ ਉਹਨਾਂ ਨਾਲ। ਅ, ਤੁਸੀਂ ਬਣੇ ਰਹੋ, ਅਸੀਂ ਤੁਹਾਡੇ ਸਾਹਮਣੇ ਉਹਨਾਂ ਨਾਲ ਗੱਲ ਕਰਾਂਗੇ ਕਿ ਇੱਥੇ ਜਿਹੜਾ ਠੇਕਾ ਉਹ ਖੁੱਲ੍ਹਾ ਵਾ ਤੇ ਕਿਹਦੀ ਪਰਮਿਸ਼ਨ ਨਾਲ ਖੁੱਲ੍ਹਾ ਵਾ, ਕੀ ਅੱਜ ਬੰਦ ਸੀ ਜਾਂ ਨਹੀਂ, ਇਹਦੀ ਨੌਲੇਜ ਜਿਹੜੀ ਉਹ ਪੂਰੀ ਲਈ ਜਾਏਗੀ। ਅ, ਜਿਨ੍ਹਾਂ ਨਾਲ ਅਸੀਂ ਗੱਲ ਕਰਨਾ ਚਾਹ ਰਹੇ ਹਾਂ, ਉਹ ਤੁਸੀਂ ਦੇਖ ਸਕਦੇ ਜੇ ਕਿ ਕਿਸੇ ਹੋਰ ਕਾਲ ਤੇ ਜਿਹੜੇ ਉਹ ਵਿਅਸਤ ਆ। ਇੱਥੋਂ ਅ, ਆਪਾਂ ਇਹਨਾਂ ਨਾਲ ਗ- ਕੋਸ਼ਿਸ਼ ਕਰਾਂਗੇ ਕਿ ਹਾਂ ਵੀ ਦੱਸਣਗੇ ਕਿਹੜਾ ਨੋਟੀਫਿਕੇਸ਼ਨ ਆ ਕਿ ਜਿਹੜਾ ਅੱਜ ਦੇ ਦਿਨ ਵਾਸਤੇ ਸਪੈਸ਼ਲ ਆਇਆ ਵਾ ਕਿ ਤੁਸੀਂ ਡਰਾਈ ਡੇ ਵਾਲੇ ਦਿਨ ਪੰਜ ਵਜੇ ਤੋਂ ਬਾਅਦ ਠੇਕੇ ਖੋਲ੍ਹ ਸਕਦੇ ਹੋ। ਦੇਖਦੇ ਰਹੋ Maska chaska Times ਗੁਰਦਾਸਪੁਰ।